ਨਾ ਲੋਹੜੀ ਨਾ ਕਦੇ ਦੀਵਾਲੀ ਦਿੱਤੀ ਵੀਰਾਂ ਨੇ ਚਾਵਾਂ ਨਾਲ। ਲੱਕ ਹੁੰਦੇ ਨੇ ਪੜਦੇ ਧੀਆਂ ਦੇ ਮਾਵਾਂ ਨਾਲ। ਵੀਰੇ ਭਾਬੀਆਂ ਪਿੱਛੇ ਲੱਗ ਗਏ, ਭੁੱਲ ਗਏ ਸਾਡੇ ਚੇਤੇ। ਜਦ ਮਾਂ ਮੁੱਕ ਜਾਂਦੀ ਐ, ਧੀਆਂ ਦੇ ਛੁੱਟ ਜਾਂਦੇ ਨੇ ਪੇਕੇ। ਜਦ ਮਾਂ ਮੁੱਕ ਜਾਂਦੀ ਐ, ਧੀਆਂ ਦੇ ਛੁੱਟ ਜਾਂਦੇ ਨੇ ਪੇਕੇ। ਮਾਪੇ ਤਾਂ ਧੀਆਂ ਨੂੰ ਸਲਾਉਂਦੇ ਨਹੀਂਓਂ ਥੱਕਦੇ, ਮਾਪੇ ਤਾਂ ਧੀਆਂ ਨੂੰ ਸਲਾਉਂਦੇ ਨਹੀਂਓਂ ਥੱਕਦੇ। ਸਹੁਰੇ ਕਿਉਂ ਕੱਢਦੇ ਨਗੋਚਾਂ ਮਾਹੇ ਮੇਰੀਏ। ਕੱਲੀ ਬਹਿ ਕੇ ਮਨ ਵਿੱਚ ਸੋਚਾਂ ਮਾਹੇ ਮੇਰੀਏ, ਕੱਲੀ ਬਹਿ ਕੇ ਮਨ ਵਿੱਚ ਸੋਚਾਂ ਮਾਹੇ ਮੇਰੀਏ।